ਡੀਐਸਪੀ ਹਿਨਾ ਗੁਪਤਾ ਮੌਕੇ ਤੇ। ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਨੂੰ ਪੁਲਿਸ ਦੀ ਨਸੀਹਤ। ਇੱਕ ਨਸ਼ਾ ਤਸਕਰ ਦਾ ਹੋਰ ਘਰ ਬਠਿੰਡਾ ਪੁਲਿਸ ਵੱਲੋਂ ਫਰੀਜ ਕੀਤਾ ਗਿਆ ਹੈ। Sorry, sorry. DSP ਦਿਹਾਤੀ ਹਿਨਾ ਗੁਪਤਾ, ਉਹਨਾਂ ਦੀ ਅਗਵਾਈ ਦੇ ਵਿੱਚ ਬਠਿੰਡਾ ਪੁਲਿਸ ਐਸਐਚਓ ਨੰਦਗੜ੍ਹ ਦੀ ਅਗਵਾਈ ਦੇ ਵਿੱਚ ਇੱਥੇ ਪਹੁੰਚੀ ਹੋਈ ਹੈ ਤੇ ਉਹਨਾਂ ਵੱਲੋਂ ਨਸ਼ਾ ਤਸਕਰ ਦਾ ਘਰ ਜਿਹੜਾ ਫਰੀਜ ਕੀਤਾ ਜਾ ਰਿਹਾ ਹੈ। ਤੁਸੀਂ ਸਰ ਨਾਲ ਹੋ ਜੀ, ਐਸਐਚਓ ਸਾਹਿਬ ਨਾਲ ਹੋ ਤੁਸੀਂ। ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦੇ ਪੁਲਿਸ ਵੱਲੋਂ ਕਾਰਵਾਈ, ਨਸ਼ਾ ਤਸਕਰ ਦਾ ਇੱਕ ਹੋਰ ਘਰ ਫਰੀਜ ਕੀਤਾ ਗਿਆ। ਡੀਐਸਪੀ ਹਿਨਾ ਗੁਪਤਾ।
ਹਾਂਜੀ।
24 ਲੱਖ ਦੀ ਹੈ।
23.5 ਲੱਖ ਦਾ ਤਾਂ ਮਕਾਨ ਹੈ ਤੇ ਲੱਖ ਰੁਪਏ ਦੀ
ਲੱਖ ਰੁਪਏ ਦੀ ਗੱਡੀ, 24 ਲੱਖ ਰੁਪਏ ਦੀ। ਟੋਟਲ ਆਪਣੀ ਜਨਵਰੀ ਚ ਮਤਲਬ 2024 ਚ 40 ਲੱਖ ਦੇ ਲਗਭਗ ਆਪਾਂ।
24.5 ਲੱਖ।
ਟੋਟਲ ਬਠਿੰਡਾ ਡਿਸਟ੍ਰਿਕਟ ਦਾ?
ਨਹੀਂ, 2024 24।
ਮੈਂ ਉਹੀ ਕਹਿ ਰਹੀ ਹਾਂ, ਆਪਣੇ ਆਪਣੇ ਪੂਰੇ ਜ਼ਿਲ੍ਹੇ ਦਾ ਕਹਿ ਦਿਓ ਨਾ।
ਹਾਂਜੀ।
ਦਸੰਬਰ ਮਹੀਨੇ ਤੋਂ ਲੈ ਕੇ ਹੁਣ ਤੱਕ ਦੱਸ।
ਇਹ 11ਵਾਂ ਕੇਸ ਹੈ ਜੀ ਇਹ ਦਸੰਬਰ ਤੋਂ ਬਾਹਰ।
12 ਹੋ ਗਈਆਂ ਜੀ। ਇਹ 11ਵਾਂ ਕੇਸ ਹੈ।
ਇਹ 11ਵਾਂ ਹੈ।
12ਵੀਂ, ਹਾਂਜੀ, ਉਹ ਹੋ ਗਈ।
ਇਹ 11ਵਾਂ ਇਹ 10 ਪਹਿਲਾਂ ਹੋ ਗਈਆਂ।
ਹਾਂ, ਇਹ 11ਵਾਂ ਕੇਸ।
ਟੋਟਲ 34 ਕੇਸ ਸੀਗੇ।
27 ਕੇਸ, 27।
ਅੱਛਾ।
27 ਕੇਸ।
ਥੋੜਾ ਇਹਦੇ ਬਾਰੇ।
ਹਾਂਜੀ, ਵੈਸੇ ਦਾ ਨਾਮ ਇੱਕ।
ਹੈਗਾ ਅਲਬੇਲ।
ਬਸ ਉਹ ਬਸ ਲਗਾਤਾਰ ਅਸੀਂ ਕੰਪੀਟੈਂਟ ਮੈਨੂੰ ਕਹੀ ਕਹਿ ਦਿਓ, ਲਗਾਤਾਰ ਅਸੀਂ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜ ਰਹੇ ਹਾਂ।
ਪਤਾ ਹੀ ਹੈ, ਉਹਦੇ ਬਾਈ ਪੋਸਟ ਉਹਦੇ ਘਰੇ ਆਈ ਗਿਆ।
ਹਾਂਜੀ, ਹੋਰ ਵੀ ਕੇਸ ਭੇਜ ਰਹੇ ਹਾਂ ਇਸ ਤੋਂ ਇਲਾਵਾ ਵੀ।
ਇਹਦਾ ਦਿੱਲੀ ਨਹੀਂ ਭੇਜਿਆ ਕੇਸ ਤੁਹਾਡਾ ਤੇ ਇਹ ਵੀ ਆਇਆ ਆਉਣ ਨੂੰ।
ਬਠਿੰਡਾ ਪੁਲਿਸ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਾ ਤਸਕਰੀ ਦੇ ਵਿੱਚ ਜਿਨ੍ਹਾਂ ਨੇ ਪ੍ਰਾਪਰਟੀਆਂ ਇਕੱਠੀਆਂ
ਕੋਠੀ ਨਹੀਂ ਹੋਣੀ।
ਇਹ ਵੀ ਕਰਨੀ ਹੈ।
ਕੋਠੀ
ਹਾਂਜੀ।
ਮੈਂ ਮਾੜਾ ਅੰਦਰ
ਇੱਕ ਸੈੱਟ ਹੈਗਾ।
ਮਾਲਵਿੰਦਰ
ਗੇਟ ਖੁਲ੍ਹਾ ਦਿਓ, ਗੇਟ ਖੁਲ੍ਹਾ ਦਿਓ,
ਕੋਠੀ ਦੇ ਨਾ ਕੋਠੀ
ਮੈਂ ਕਹਿ ਤਾ ਉਹ ਫੋਨ ਕਰਤਾ ਉਹ।
ਮੈਨੂੰ ਥੋੜਾ ਜਿਹਾ ਕੋਠੀ ਅੰਦਰ ਅੰਦਰ ਵਾਲਾ ਕੋਠੀ ਦਿਖਾਓ ਨਾ, ਕੋਠੀ ਦਿਖਾਓ ਨਾ।
ਗੇਟ ਖੁਲ੍ਹਾ ਦਿਓ ਜੀ ਸਾਰਾ।
ਅੰਮ੍ਰਿਤਸਰ ਗਿਆ ਫਿਰ ਇੱਕ ਵਾਰੀ।
ਤੇ ਸਾਨੂੰ ਦੱਸਣਾ ਤਾਂ ਸੀਗਾ ਜੀ ਪਹਿਲਾਂ ਮਾੜਾ ਜਿਹਾ।
ਤੁਹਾਡੇ ਕੋਲ ਆਇਆ ਪਿਆ ਬੀਬੀ, ਤੁਹਾਡੇ ਕੋਲ ਡਾਕ ਡਾਕ ਰਾਹੀਂ ਵੀ ਆ ਗਿਆ ਹੈ।
ਤੇ ਤੁਹਾਨੂੰ ਕਿੰਨੇ ਵਾਰੀ ਤਾਂ ਸਾਈਨ ਕਰਾ ਕੇ ਲੈ ਕੇ ਗਿਆ। ਲਓ ਜੀ, ਇਹ ਥੱਲੇ ਲਾਓ।
ਡਾਕ ਰਾਹੀਂ ਤਾਂ ਫਿਰ ਸਾਨੂੰ ਇੱਕ ਤਰੀਕ ਦਾ ਸੀਗਾ ਆਇਆ ਸਾਡੇ ਕੋਲ ਲੇਟ ਆ।
ਚੱਲ ਕੋਈ ਨਹੀਂ ਬੀਬੀ, ਅਭੀ ਚਾਰਾ ਜੋਰੀ ਕਰ ਲਿਓ ਤੇ ਦਿੱਲੀ ਤੁਹਾਡੇ ਕੋਲ 45 ਦਿਨਾਂ ਦਾ ਸਮਾਂ ਹੈ।
ਕੀਤੀਆਂ। ਕਲਾਂ ਪਿੰਡ ਦੇ ਵਿੱਚ ਇਹ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਜਿਹੜੀ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕੀਤੀ ਗਈ ਹੈ।
ਚੁੱਗੀ ਕਲਾਂ ਪਿੰਡ ਦੇ ਵਿੱਚ। ਆਓ ਜੀ, ਆਓ। ਮੈਮ, ਮੈਮ ਆ ਜਾਓ।
ਸਾਥੋਂ ਵੀ ਸੱਚਾ ਹੀ ਸੀਗਾ, ਫੋਨ ਕਰਿਆ ਹੀ ਸੀਗਾ।
ਤੇ ਮੈਂ ਪਤਾ ਨਹੀਂ।
ਹਾਂਜੀ ਮੈਮ।
ਇੱਕ ਮਿੰਟ। ਹਾਂਜੀ,
ਹਾਂਜੀ, ਇਹ ਥਾਣਾ ਆਨੰਦਗੜ੍ਹ ਦੇ ਵਿੱਚ ਪਿੰਡ ਪੈਂਦਾ ਚੁੱਗੇ ਕਲਾਂ। ਇੱਥੇ ਦਾ ਜਿਹੜਾ ਵਸਨੀਕ ਹੈ ਅਲਬੇਲ ਸਿੰਘ, ਇਹਨਾਂ ਦੇ ਉੱਪਰ ਐਨਡੀ ਦੇ ਦੋ ਪਰਚੇ ਦਰਜ ਹੈ ਕਮਰਸ਼ੀਅਲ ਰਿਕਵਰੀ ਦੇ। ਉਸ ਦੇ ਅੰਡਰ ਹੀ ਇਹਨਾਂ ਨੇ ਆਪਣਾ ਜਿਹੜੀ ਕੋਠੀ ਬਣਾਈ ਹੈ ਤੇ ਅਸੀਂ ਇਹਨਾਂ ਦਾ ਕੇਸ ਬਣਾ ਕੇ ਭੇਜਿਆ ਸੀ ਸੈਕਸ਼ਨ 68 8F ਦੇ ਅੰਡਰ ਦਿੱਲੀ। ਉਹ ਤਾਂ ਕੰਪੀਟੈਂਟ ਅਥਾਰਟੀ ਨੇ ਅਪਰੂਵ ਕਰਤਾ ਹੈ ਤੇ ਅਸੀਂ ਅੱਜ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕਰਨ ਲਈ ਇੱਥੇ ਨੋਟਿਸ ਪੇਸਟ ਕਰਤਾ।
ਇਸ ਤੋਂ ਪਹਿਲਾਂ ਵੀ ਜਿਹੜੀਆਂ ਕਾਫੀ ਪ੍ਰਾਪਰਟੀਆਂ ਫਰੀਜ਼ ਹੋ ਚੁੱਕੀਆਂ ਨੇ।
ਹਾਂਜੀ, ਅਸੀਂ ਰੈਗੂਲਰਲੀ ਬਠਿੰਡਾ ਜ਼ਿਲ੍ਹੇ ਵੱਲੋਂ, ਬਠਿੰਡਾ ਪੁਲਿਸ ਵੱਲੋਂ ਜਿਹੜੇ ਵੀ ਡਰੱਗ ਸਮਗਲਰਸ ਨੇ, ਜਿਨ੍ਹਾਂ ਨੇ ਇਲੀਗਲੀ ਪ੍ਰਾਪਰਟੀ ਐਕਵਾਇਰ ਕੀਤੀ, ਉਹਨਾਂ ਦੇ ਕੇਸ ਬਣਾ ਕੇ ਭੇਜ ਰਹੇ ਹਾਂ। ਉਹਦੀ ਸੀਰੀਜ਼ ਦੇ ਵਿੱਚ ਹੀ ਹੁਣ ਅਸੀਂ ਅੱਜ ਇੱਥੇ ਨੋਟਿਸ ਪੇਸਟ ਕਰਨ ਆਏ ਹਾਂ।
ਕਿੰਨੇ ਦੀ ਪ੍ਰਾਪਰਟੀ ਦੀ ਟੋਟਲ ਗੱਲ ਕਰੀਏ?
ਇਹ ਹੈ ਜੀ, ਇਹਨਾਂ ਦੀ ਇੱਕ ਘਰ ਹੈ ਵਿਚ is around approximately 23 23 lakh ਦਾ ਤੇ ਇੱਕ ਗੱਡੀ ਹੈ ਸਵਿਫਟ, ਉਹ ਲੱਖ 1.5 ਲੱਖ ਦੀ ਗੱਡੀ ਹੈ।
ਇਹ ਨਸ਼ੇ ਦੇ ਵਿੱਚ ਹੀ ਬਣਾਈ ਇਹਨਾਂ ਨੇ ਸਾਰੀ ਕੁਛ?
ਹਾਂਜੀ, ਬਿਲਕੁਲ ਜੀ।
ਜਿਹੜੇ ਹੋਰ ਨਸ਼ਾ ਤਸਕਰ ਆ ਜਾਂ ਕੰਮ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਲਈ ਇਹੀ ਮੈਸੇਜ ਹੈ ਕਿ ਜਿਹੜੇ ਵੀ ਆਪਣੇ ਡਰੱਗ ਸਮਗਲਰਸ ਹੈ, ਜਿਹੜੇ ਕਿ ਚਿੱਟਾ ਵੇਚ ਕੇ ਜਾਂ ਨਸ਼ਾ ਤਸਕਰੀ ਕਰਕੇ ਪ੍ਰਾਪਰਟੀਆਂ ਐਕਵਾਇਰ ਕਰ ਰਹੇ ਹੈ, ਉਹਨਾਂ ਦੇ ਨਾਲ ਵੀ ਇਹੀ ਸਲੂਕ ਕੀਤਾ ਜਾਊਗਾ। ਇਹ ਕਾਨੂੰਨ ਬਹੁਤ ਸਖਤ ਹੈ। ਉਹਨਾਂ ਦੀ ਜਿਹੜੀ ਵੀ ਪ੍ਰਾਪਰਟੀਆਂ ਹੈ, ਇਲੀਗਲੀ ਐਕਵਾਇਰਡ ਹੈ, ਸਾਰੀ ਸਰਕਾਰ ਦੇ ਨਾਂ ਚੜ੍ਹਨਗੀਆਂ। ਨਾ ਤਾਂ ਉਹ ਅੱਗੇ ਇਹਨੂੰ ਸੇਲ ਕਰ ਸਕਦੇ ਆ, ਨਾ ਕਿਸੇ ਦੀ ਰਿਲੇਟਿਵ ਰਿਸ਼ਤੇਦਾਰ ਦੇ ਨਾਮ ਦੇ ਤਬਦੀਲ ਕਰ ਸਕਦੇ ਆ ਤੇ ਇਹਨਾਂ ਦੀ ਪ੍ਰਾਪਰਟੀ ਦੀ ਬਾਅਦ ਚੋਂ ਕੁਰਕੀ ਕਰਵਾਈ ਜਾਏਗੀ।
ਕੀ ਨਸ਼ਾ ਫੜਿਆ ਗਿਆ ਸੀ ਜੀ?
ਇਹਨਾਂ ਤੋਂ ਗੋਲੀਆਂ ਸੀ ਜੀ, ਫਾਰਮਾਸਿਊਟੀਕਲਸ।
ਕਿੰਨੀਆਂ ਕੁ ਸੀ? ਕਿੰਨੀਆਂ ਕੁ ਸੀ ਕਬਜ਼ੇ?
1500।
1500 ਗੋਲੀਆਂ ਸੀ।
ਹੁਣ ਇਹ ਬੰਦਾ ਅੰਦਰ ਹੈ ਕਿ ਬਾਹਰ ਜਵਾਨ?
ਹੁਣ ਤਾਂ ਬੇਲ ਤੇ ਹੈ।
ਬਿਲਕੁਲ ਜੀ, ਤੁਸੀਂ ਸੁਣਿਆ ਡੀਐਸਪੀ ਹਿਨਾ ਗੁਪਤਾ ਵੱਲੋਂ ਕਾਰਵਾਈ ਕੀਤੀ ਗਈ ਹੈ। 1500 ਨਸ਼ੀਲੀਆਂ ਗੋਲੀਆਂ ਉਹਨਾਂ ਤੋਂ ਬਰਾਮਦ ਕਰੀਆਂ ਗਈਆਂ ਸੀ। ਤੇ ਜੁੜੇ ਰਹੋ ਤੁਸੀਂ ਇਸ ਤਰ੍ਹਾਂ ਦੀ, ਤੁਹਾਨੂੰ ਹੋਰ ਵੀ ਇਸ ਤਰ੍ਹਾਂ ਦੀਆਂ ਅਸੀਂ ਖਬਰਾਂ ਦਿਖਾਉਂਦੇ ਰਹਾਂਗੇ।